ਨਹ ਨੰਮੇ ਪੈ ਜਾ ਤਾਂ ਹੋ ਜਾ ਤਾਂ ਹੋ ਕੇ ਪਹਿਲੇ ਮੈਂ ਤਾਂ ਹੋ ਜਾ ਨਹੀਂ ਇਹ ਤੇਨੂੰ ਕੰਮ ਕੀਤੇ ਕਿਹਾ ਸੀ ਉਹ ਵੀ ਤਾਂ ਕੁਛ ਅਜ ਨਾ ਹੋਇਆ ਮਮਾ ਆ ਗਿਆ ਮਮਾ ਸੰਦੀਪ ਪੁੱਤ ਤੂੰ ਕਦੋਂ ਦੀ ਗਈਆਂ ਪਿੰਡ ਮੇਰੇ ਤੋਗੇ ਕਿੰਨੇ ਦਿਨ ਹੀ ਅੱਛਾ ਅੱਛਾ ਜੀ ਉਹਦਾ ਫੋਨ ਆਉਂਦਾ ਰਹਿੰਦਾ ਮੰਮੀ ਦਾ ਠੀਕ ਠਾਕ ਆ ਠੀਕ ਆ ਹਾਂਜੀ ਚੱਲ ਮਾਰ ਆਇਆ ਕਰੋ ਫੇਰਾ ਪੁੱਤ ਜਾ ਬਸ ਫਿਰ ਇਹੋ ਹੀ ਗੱਲ ਵਾ ਤੇ ਦਿਲਜਿੰਦਰ ਨੂੰ ਫੋਨ ਕੀਤਾ ਵਾ ਮੈਨੂੰ ਫੋਨ ਕਿਉਂ ਨਹੀਂ ਕੀਤਾ 10 ਬੰਦਾ ਇਹਨੂੰ ਪੁੱਛੇ ਮੈਂ ਮੁੰਡੇ ਦਾ ਵਿਆਹ ਰੱਖਿਆ ਸੀ ਕਿ ਕੱਲੇ-ਕੱਲੇ ਜੀ ਨੂੰ ਮੈਂ ਕਹਿਣਾ ਸੀ ਅੱਜ ਤੇ ਚਲੋ ਮੈਂ ਮੰਨਣਾ ਤੁਹਾਡੇ ਦਿਲਜਿੰਦਰ ਤੁਹਾਡੇ ਸਾਥ ਤੇ ਇੰਡੇ ਹੀ ਆ ਅਜੇ ਤੇ ਕੋਈ ਗੱਲ ਨਹੀਂ ਕਿ ਕਦੀ ਨਾ ਕਦੀ ਜਨਾਨੀ ਤੇ ਆ ਹੀ ਜਾਂਦਾ ਵਾ ਵੀ ਮੇਰਾ ਬੰਦਾ ਤਾਂ ਮੁੜ ਗਿਆ ਬਾਹਰ ਕਮ ਆਉਂਦਾ ਇਹ ਲੈਂਦੇ ਐ ਸ਼ੈਟੀ ਪੁੱਤ ਤੁਹਾਡਾ ਦੋਵਾਂ ਜਾਣਿਆ ਦਾ ਸਕਣ ਤੇ ਕੱਪੜੇ ਮੈਂ ਜਦ ਆਉਂਗੀ ਨਾ ਫੇ ਮੈਂ ਲੈ ਕੇ ਆਉਂਗੀ ਪਪੂਆ ਜੀ ਇਹਦੀ ਕੀ ਲੋੜ ਹੀ ਲੈ ਦੱਸ